ਅੱਜ ਗੱਲ ਕਰਦੇ ਹਾਂ ਲੋਕ ਸਭਾ ਸੀਟ ਸ਼੍ਰੀ ਅਨੰਦਪੁਰ ਸਾਹਿਬ ਦੀ। ਇਸ ਸੀਟ ਤੇ ਇਸ ਵਾਰ ਮੁਕਾਬਲਾ ਕਾਫੀ ਜ਼ਿਆਦਾ ਤਿੱਖਾ ਨਜ਼ਰ ਆ ਰਿਹਾ। ਇੱਕ ਪਾਸੇ ਭਾਜਪਾ 'ਚ ਲੰਮਾ ਸਮਾਂ ਕੰਮ ਕਰ ਚੁੱਕੇ ਤੇ ਮੌਜੂਦਾ ਆਪ ਦੇ ਵਿੱਚ ਕੰਮ ਕਰ ਰਹੇ ਮਾਲਵਿੰਦਰ ਸਿੰਘ ਕੰਗ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅਨੰਦਪੁਰ ਸੀਟ ਤੋਂ ਹੀ ਕਿਸੇ ਸਮੇਂ ਸੰਸਦ ਰਹਿ ਚੁੱਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਕਾਂਗਰਸ ਦੇ ਮਿੱਗ ਕਹੇ ਜਾਣ ਵਾਲੇ ਵਿਜੇ ਇੰਦਰ ਸਿੰਗਲਾ ਇਸ ਸਮੇਂ ਚੋਣ ਅਖਾੜੇ 'ਚ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਨਜ਼ਰ ਆ ਰਹੇ ਨੇ ਤੇ ਭਾਜਪਾ ਵੱਲੋਂ ਇਸ ਸੀਟ ਤੇ ਐਲਾਨ ਕਰਨਾ ਅਜੇ ਬਾਕੀ ਹੈ। ਖੈਰ, ਇਸ ਸੀਟ ਤੇ ਮੁਕਾਬਲਾ ਫਸਮਾ ਨਜ਼ਰ ਆ ਰਿਹਾ ਕਿਉਂਕਿ ਇਸ ਸੀਟ ਤੇ ਵੱਡੇ ਦਿੱਗਜਾਂ ਦੀ ਐਂਟਰੀ ਹੋ ਚੁੱਕੀ ਹੈ। ਤੇ ਸ਼ੁਰੂਆਤ ਕਰਦੇ ਹਾਂ ਆਮ ਆਦਮੀ ਪਾਰਟੀ ਤੋਂ। ਦਰਅਸਲ ਆਪ ਵੱਲੋਂ ਇਸ ਵਾਰ ਹੈਵੀ ਵੇਟ ਉਮੀਦਵਾਰ ਦੇ ਤੌਰ ਤੇ ਮਾਲਵਿੰਦਰ ਸਿੰਘ ਕੰਗ ਨੂੰ ਚੋਣ ਅਖਾੜੇ ਦੇ ਵਿੱਚ ਉਤਾਰਿਆ ਤੇ ਮਾਲਵਿੰਦਰ ਕੰਗ ਦਾ ਪੁਰਾਣਾ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਮਾਲਵਿੰਦਰ ਕੰਗ ਦੀ ਲੋਕਪ੍ਰਿਯਤਾ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਹੈ, ਕਿਉਂਕਿ ਮਾਲਵਿੰਦਰ ਸਿੰਘ ਕੰਗ ਪਹਿਲਾਂ ਭਾਜਪਾ ਦਾ ਹਿੱਸਾ ਹੁੰਦਿਆਂ ਹੋਇਆਂ ਵੀ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਵਿਚਰਦੇ ਰਹੇ ਨੇ ਤੇ ਇਸ ਵਾਰ ਆਪ ਦੇ ਵੱਲੋਂ ਦਾ ਮਾਲਵਿੰਦਰ ਸਿੰਘ ਕੰਗ ਤੇ ਖੇਡ ਸੀਟ ਨੂੰ ਜਿੱਤਣ ਦੀ ਰਣਨੀਤੀ ਬਣਾਈ ਹੋਈ ਹੈ ਤੇ ਮਾਲਵਿੰਦਰ ਸਿੰਘ ਕੰਗ ਇਸ ਸੀਟ ਤੇ ਹੈਵੀ ਵੇਟ ਕੈਂਡੀਡੇਟਾਂ ਚੋਂ ਇੱਕ ਨੇ। ਅੱਗੇ ਗੱਲ ਕਰਦੇ ਹਾਂ ਕਾਂਗਰਸ ਦੀ। ਕਾਂਗਰਸ ਵੱਲੋਂ ਇਸ ਸੀਟ ਤੇ ਸਾਬਕਾ ਮੰਤਰੀ ਵਿਜੇਇੰਦਰ ਸਿੰਗਲਾ ਦੇ ਨਾਂ ਤੇ ਦਾਅ ਖੇਡਿਆ ਗਿਆ। ਇਸ ਸੀਟ ਨੂੰ ਜਿੱਤਣ ਦੀ ਤਿਆਰੀ ਪੂਰੀ ਤਰ੍ਹਾਂ ਦੇ ਨਾਲ ਜ਼ੋਰਾਂ ਤੇ ਹੈ ਤੇ ਵਿਜੇਇੰਦਰ ਸਿੰਗਲਾ ਨੂੰ ਕਾਂਗਰਸ ਪਾਰਟੀ ਦੇ ਵੱਲੋਂ ਮਿੱਗ ਕਹਿ ਕੇ ਚੋਣ ਅਖਾੜੇ ਦੇ ਵਿੱਚ ਉਤਾਰਿਆ ਤੇ ਵਿਰੋਧੀਆਂ ਨੂੰ ਮਿੱਗ ਤੋਂ ਦੂਰ ਰਹਿਣ ਦੀ ਚੇਤਾਵਨੀ ਦਿੱਤੀ ਹੈ। ਖੈਰ, ਕਾਂਗਰਸ ਇਸ ਸੀਟ ਤੇ ਪਹਿਲਾਂ ਵੀ ਕਾਫੀ ਵਾਰ ਕਬਜ਼ਾ ਕਰ ਚੁੱਕੀ ਹੈ ਤੇ ਕਾਂਗਰਸ ਦਾ ਵੋਟ ਬੈਂਕ ਇਸ ਸੀਟ ਤੇ ਕਾਫੀ ਜ਼ਿਆਦਾ ਅੱਜ ਵੀ ਸਰਗਰਮ ਨਜ਼ਰ ਆ ਰਿਹਾ। ਹਾਲਾਂਕਿ ਕਾਂਗਰਸ ਦੀ ਹਾਲਤ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਡਾਵਾਂਡੋਲ ਜ਼ਰੂਰ ਹੈ ਤੇ ਬੀਤੇ ਦੌਰ ਦੇ ਸਰਵੇ ਕਾਂਗਰਸ ਦੇ ਲਈ ਨਿਰਾਸ਼ਾ ਪੈਦਾ ਨਹੀਂ ਕਰ ਰਹੇ। ਹੁਣ ਅੱਗੇ ਗੱਲ ਕਰਦੇ ਹਾਂ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ, ਜਿਨ੍ਹਾਂ ਵੱਲੋਂ ਦਾ ਪੁਰਾਣੇ ਕਹੇ ਜਾਣ ਵਾਲੇ ਅਰਬੀ ਘੋੜੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਚੋਣ ਅਖਾੜੇ ਦੇ ਵਿੱਚ ਉਤਾਰਿਆ ਤੇ ਇਸ ਸੀਟ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਪਹਿਲਾਂ ਵੀ ਫਤਿਹ ਹਾਸਲ ਕਰ ਚੁੱਕੇ ਨੇ ਤੇ ਇਸ ਵਾਰ ਵੀ ਉਹਨਾਂ ਨੂੰ ਉਮੀਦ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਸ ਸੀਟ ਤੇ ਬਾਜੀ ਮਾਰੇਗਾ, ਕਿਉਂਕਿ ਅਨੰਦਪੁਰ ਸੀਟ ਇੱਕ ਪੰਥਕ ਕਹੀ ਜਾਣ ਵਾਲੀ ਸੀਟ ਹੈ। ਖੈਰ, ਵੱਖੋ-ਵੱਖ ਸਿਆਸੀ ਪਾਰਟੀਆਂ ਵੱਲੋਂ ਉਤਾਰੇ ਗਏ ਸਾਰੇ ਹੀ ਉਮੀਦਵਾਰ ਹੈਵੀ ਵੇਟ ਨਜ਼ਰ ਆ ਰਹੇ ਨੇ ਤੇ ਅਜੇ ਤੱਕ ਭਾਜਪਾ ਹੀ ਪਿੱਛੇ ਰਹਿ ਚੁੱਕੀ ਹੈ, ਜਿਨ੍ਹਾਂ ਵੱਲੋਂ ਹੁਣ ਤੱਕ ਉਮੀਦਵਾਰ ਨਾ ਐਲਾਨਣਾ ਸ਼੍ਰੋਮਣੀ ਅਕਾਲੀ ਦਲ ਲਈ ਕਾਫੀ ਫਾਇਦਾ ਸਾਬਤ ਹੁੰਦਾ ਨਜ਼ਰ ਆ ਰਿਹਾ। ਇਸ ਵਾਰ ਇਸ ਸੀਟ ਤੇ ਕੌਣ ਫਤਿਹ ਹਾਸਲ ਕਰੇਗਾ, ਉਹ ਕੁਝ ਹੀ ਦਿਨਾਂ ਦੇ ਵਿੱਚ ਪਤਾ ਲੱਗ ਜਾਵੇਗਾ ਤੇ ਸ਼ੀਸ਼ਾ ਸਾਫ਼ ਹੋ ਜਾਵੇਗਾ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕ ਕਿਸ ਦੇ ਹੱਥ ਕਮਾਨ ਸੰਭਾਲਣਗੇ।